ਗਰੀਬਾਂ ਦੇ ਦਿਲਾਂ ਦੇ ਵਿੱਚ ਅੱਗ ਜਿਹੜੀ ਅੱਗ ਆ, ਉਹ ਵੀ ਨਹੀਂ ਬਲਦੀ, ਕਿਉਂਕਿ ਇਹ ਸਰਕਾਰ ਨੇ ਜਿਹੜੇ ਝੂਠੇ ਲਾਰੇ ਲਾ ਕੇ ਆਪਾਂ ਨੂੰ ਦਿੱਤੇ, ਚਾਹੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੀ ਗੱਲ।
जो लीडर बनाने का काम करते हैं, जो congress पार्टी के साथ मजबूती से खड़े हैं, उन लोगों की भी बात।
ਦੌਰਾਨ ਜਿਹੜੀ ਕਾਰਗੁਜ਼ਾਰੀ ਤੁਹਾਡੀ ਸਾਰੇ ਭਰਾਵਾਂ ਦੀ congress ਪਾਰਟੀ ਲਈ ਰਹੀ, ਉਸ ਵਾਸਤੇ ਵਿਸ਼ੇਸ਼ ਧੰਨਵਾਦ।
ਦੀ ਸਲਾਹ ਲੜਨੀਆਂ ਵਾ ਤੇ ਆਪਾਂ ਇਹਨਾਂ ਨੂੰ ਦੱਸਣਾ ਵਾ ਵੀ jagraon ਦੀ congress, jagraon ਦੇ ਜਿਹੜੇ ਜੁਝਾਰੂ ਵਰਕਰ ਆ, ਉਹ ਸਿਰਫ ਇੱਕ ਹੀ ਪਾਰਟੀ ਥੋੜ੍ਹਾ ਉਹ ਹੈਗੇ।
ਸ਼ਹਿਰ ਦੇ ਵਿੱਚ ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਤੇ ਮੋਹਕਮ ਦੀਨ ਸਰਕਾਰ ਨੂੰ ਨਤਮਸਤਕ ਹੁੰਦਾ ਹੋਇਆ ਅੱਜ ਦੇ ਮੁੱਖ ਮਹਿਮਾਨ ਸ੍ਰੀ ਰਵਿੰਦਰ ਰਾਓ ਡਾਲਵੀ ਜੀ, ਉਹਨਾਂ ਦੇ ਨਾਲ ਆਏ ਹਰਦੀਪ ਕਿੰਗਰਾ ਜੀ, ਸਾਡੇ ਦਿਹਾਤੀ ਦੇ ਪ੍ਰਧਾਨ ਸਰਦਾਰ ਮੇਜਰ ਸਿੰਘ ਮੁੱਲਾਪੁਰ, ਉਹਨਾਂ ਨਾਲ ਪਰਸ਼ੋਤਮ ਲਾਲ ਖਲੀਫਾ ਜੀ, ਲਖਵਿੰਦਰ ਸਿੰਘ ਜੀ ਘਮਨੇਵਾਲ, ਕਲਿਆਣ ਸਾਹਿਬ ਡਾਲਵੀ ਸਾਹਿਬ ਦੇ ਨਾਲ ਬੈਠੇ ਦਿਹਾਤੀ ਦੇ ਬਲਾਕ ਪ੍ਰਧਾਨ ਨਵਦੀਪ ਸਿੰਘ ਗਰੇਵਾਲ, ਉਹਨਾਂ ਦੇ ਨਾਲ ਬੈਠੇ ਕਰਨਜੀਤ ਸਿੰਘ ਜੀ ਸੋਨੀ ਗਾਲਬ ਸਾਬਕਾ ਪ੍ਰਧਾਨ, ਉਹਨਾਂ ਦੇ ਨਾਲ ਬੈਠੇ ਆਪਣੇ ਨਗਰ ਕੌਂਸਲ jagraon ਦੇ ਪ੍ਰਧਾਨ ਰਵਿੰਦਰਪਾਲ ਰਾਣਾ ਜੀ, ਉਹਨਾਂ ਦੇ ਨਾਲ ਸਾਡੇ jagraon ਦੇ ਕੋਆਰਡੀਨੇਟਰ ਕੋਮਲ ਖੰਨਾ ਜੀ, ਉਹਨਾਂ ਦੇ ਨਾਲ ਕੋਆਰਡੀਨੇਟਰ ਮਨਜੀਤ ਸਿੰਘ ਮਾਨ, ਉਹਨਾਂ ਦੇ ਨਾਲ ਸਾਡੇ ਜਿਹੜੇ ਅੱਜ ਤੁਸੀਂ ਪਹਿਲੀ ਵਾਰ ਬੋਲਦੇ ਦੇਖੇ ਹੋ ਹਰਪ੍ਰੀਤ ਸਿੰਘ ਧਾਰੀਵਾਲ ਬਲਾਕ ਪ੍ਰਧਾਨ, ਪਿੱਛੇ ਨੀਟਾ ਜੀ, ਨਾਲ ਬੌਬੀ ਕਪੂਰ ਜੀ, ਅਲੱਗ-ਅਲੱਗ ਪਿੰਡਾਂ ਤੋਂ ਆਏ ਪੰਚ, ਸਰਪੰਚ, ਅਹੁਦੇਦਾਰ, ਐਮਸੀ ਸਾਹਿਬਾਨ, ਮੂਹਰੇ ਬਜ਼ੁਰਗ ਦੋ ਸਿਆਸਤਦਾਨ ਬੈਠੇ ਆ ਸ਼ਰਮਾ ਜੀ ਤੇ ਨਾਲ ਉਹਨਾਂ ਦੇ ਭਜਨ ਸਿੰਘ ਸੰਬੰਧੀ ਬਾਬਾ ਜੀ ਤੇ ਮੇਰੀਆਂ ਭੈਣਾਂ ਬੈਠੀਆਂ। ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਦੀ ਫਤਿਹ ਬੁਲਾਉਣ ਲੱਗਿਆ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਜੀ ਆਇਆਂ ਕਹਿੰਦਾ ਸਾਡੇ ਪ੍ਰੈਸ ਵਾਲੇ ਵੀਰਾਂ ਨੂੰ ਵੀ, ਵੀਰੋ ਅੱਜ ਸਭ ਤੋਂ ਪਹਿਲਾਂ ਜਿਹੜਾ ਵੱਡਾ ਇਤਿਹਾਸਕ ਦਿਨ ਉਹ ਅੱਜ ਸਾਡੇ ਰਹਿਬਰ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਜਿਹੜਾ ਗ੍ਰੰਥ ਆ, ਉਹਦੇ ਵਿੱਚ ਅੱਜ ਤੁਹਾਨੂੰ ਪਤਾ ਹੋਊ ਕਿ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਜਿਹੜਾ ਸਾਢੇ ਤਿੰਨ ਸੌ ਸਾਲਾ ਹੁਕਮਨਾਮਾ ਸਾਹਿਬ ਦਾ ਜਿਹੜਾ ਪਾਠ ਬਾਬਾ ਬੁੱਢਾ ਜੀ ਨੇ ਆਪਾਂ ਨੂੰ ਪਹਿਲਾਂ ਦਿੱਤਾ ਸੀ, ਉਹ ਮਨਾਇਆ ਗਿਆ। ਉਹਦੀ ਕਰਕੇ ਮੈਂ ਸਾਰੇ ਨੂੰ ਜਿਹਦਾ ਬਿਗਲ ਵੱਜ ਚੁੱਕਿਆ, ਜਿਹਦੇ ਸਾਡੇ ਕੋਆਰਡੀਨੇਟਰ ਪੰਜਾਬ ਦੇ ਸਹਿ ਇੰਚਾਰਜ ਡਾਲਵੀ ਸਾਹਿਬ ਜਿਹੜਾ ਅੱਜ ਅਲੱਗ-ਅਲੱਗ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿਹੜਾ ਪ੍ਰੋਗਰਾਮ ਕਰ ਰਹੇ ਆ, ਸੰਗਠਨ ਦੇ ਪ੍ਰੋਗਰਾਮ ਕਰ ਰਹੇ ਆ। ਮੈਂ ਇੱਕ ਬੇਨਤੀ ਕਰਨ ਲੱਗਿਆ ਕਿ ਆਪਾਂ ਆਹ ਜਿਹੜੀ ਡਾਲਵੀ ਸਾਹਿਬ ਟੀਮ ਬੈਠੀ ਆ ਸਾਰੀ, ਡਾਲਵੀ ਸਾਹਿਬ ਆਹ ਜਿਹੜੀ ਸਾਰੀ ਟੀਮ ਬੈਠੀ ਆ, ਇਹਨੇ ਜਿਹੜਾ ਆਪਾਂ ਪਹਿਲਾਂ ਇਲੈਕਸ਼ਨ ਆਈ ਆ, ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਦੇ ਪ੍ਰਧਾਨ, ਜਿਨ੍ਹਾਂ ਦੀ ਬਦੌਲਤ ਜਿਹੜੀ congress ਪਾਰਟੀ ਆ, ਜਦੋਂ ਦੇ ਉਹ ਪ੍ਰਧਾਨ ਬਣੇ ਆ, ਉਹਨਾਂ ਨੇ ਪਾਰਟੀ ਨੂੰ ਉਸ ਥਾਂ ਤੋਂ ਥੱਲੇ ਉੱਪਰ ਲੈ ਕੇ ਆਏ ਆ। ਸਾਰਿਆਂ ਨੂੰ ਪਤਾ ਕਿ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਆ, ਉਹਨੇ ਜਦੋਂ ਦੀ ਪਾਰਟੀ ਦੀ ਕਮਾਂਡ ਸੰਭਾਲੀ ਆ, ਉਦੋਂ ਦੀ ਉਹ ਤਕਰੀਬਨ ਦਿਹਾੜੀ ਦੇ ਵਿੱਚ ਅਠਾਰਾਂ ਘੰਟੇ ਕੰਮ ਲਗਾਤਾਰ ਕਰ ਰਹੇ ਆ ਤੇ ਕੱਲਾ ਕੱਲਾ ਪ੍ਰੋਗਰਾਮ ਤਕਰੀਬਨ ਹਫ਼ਤੇ ਬਾਅਦ ਕੋਈ ਨਾ ਕੋਈ ਪ੍ਰੋਗਰਾਮ ਸਾਨੂੰ ਦੇ ਦਿੰਦੇ ਆ। ਚਾਹੇ ਲੈਂਡ ਪੂਲਿੰਗ ਦੀ ਗੱਲ ਕਰੀਏ, ਇਸ ਇਲਾਕੇ ਦੇ jagraon ਇਲਾਕੇ ਦੇ ਤਕਰੀਬਨ ਚਾਰ ਪਿੰਡਾਂ ਦੀ ਪੰਜ ਸੌ ਗਿਆਰਾਂ ਏਕੜ ਜਿਹੜੀ ਜ਼ਮੀਨ ਲੈਂਡ ਪੂਲਿੰਗ ਨੀਤੀ ਦੇ ਵਿੱਚ ਆਈ ਸੀ, ਉਹ ਤੋਂ ਜੇ ਛੁਟਕਾਰਾ ਪਾਇਆ ਤਾਂ congress ਪਾਰਟੀ ਦੀ ਬਦੌਲਤ ਹੋਇਆ ਉਹ, ਕਿਉਂਕਿ congress ਪਾਰਟੀ ਨੇ ਸਭ ਤੋਂ ਪਹਿਲਾਂ ਇਲਾਕੇ ਦੇ ਵਿੱਚ ਬਿਗਲ ਵਜਾਇਆ, ਸਾਨੂੰ ਸਾਰੇ ਇੰਚਾਰਜਾਂ ਨੂੰ ਉੱਥੇ ਬੁਲਾਇਆ ਚੰਡੀਗੜ੍ਹ, ਇੱਕ ਮੀਟਿੰਗ ਕੀਤੀ ਕਿ ਅਸੀਂ ਇੱਕ ਮਰਲਾ ਵੀ ਕਿਸੇ ਸਰਕਾਰ ਨੂੰ ਲੈ ਕੇ ਨਹੀਂ ਜਾਣ ਦੇਣਾ, ਜਿਹਦੀ ਬਦੌਲਤ ਪਹਿਲਾਂ jagraon ਦੇ ਵਿੱਚ ਤੁਸੀਂ ਲੋਕਾਂ ਨੇ ਕਿੱਡਾ ਇਕੱਠ ਕੀਤਾ, ਫਿਰ ਲੁਧਿਆਣੇ, ਫਿਰ ਮੋਹਾਲੀ, ਫਿਰ ਪਟਿਆਲੇ, ਤੇ ਉਸ ਤੋਂ ਬਾਅਦ ਆ ਜਿਹੜੀ ਗੁੰਗੀ ਬੋਲੀ ਲੁੱਟਣ ਵਾਲੀ ਸਰਕਾਰ ਭਗਵੰਤ ਮਾਨ ਦੀ ਤੁਸੀਂ ਬਣਾਈ ਆ, ਜਿਹਦੇ ਬਾਨਵੇਂ ਐਮਐਲਏ ਗੁੰਗੇ ਤੇ ਬੋਲੇ ਵਿਧਾਨ ਸਭਾ 'ਚ ਭੇਜੇ ਆ, ਉਹਨਾਂ ਦੀ ਬਦੌਲਤ ਆਪਾਂ ਭਰਾਵੋ ਲੁੱਟੇ ਜਾਣ ਲੱਗੇ ਸੀ। ਤੇ congress ਪਾਰਟੀ ਨੇ ਆਪਣਾ ਬਿਗਲ ਵਜਾ ਕੇ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਅਗਵਾਈ ਦੇ ਵਿੱਚ ਜਿਹੜੇ ਧਰਨੇ ਤੇ ਮੁਜ਼ਾਹਰੇ ਦਿੱਤੇ, ਜਿਹਦੇ ਕਰਕੇ ਜਿਹੜੀ ਲੈਂਡ ਪੂਲਿੰਗ ਨੀਤੀ ਆ ਉਹ ਤੋਂ ਉਹਨਾਂ ਨੂੰ ਯੂ ਟਰਨ ਲੈਣਾ ਪਿਆ। ਜੇ ਗੱਲ ਕਰੀਏ ਪੰਜਾਬ ਸਰਕਾਰ ਦੀ, ਪੰਜਾਬ ਦੇ ਵਿੱਚ ਲੁੱਟਾਂ ਥਾਂ ਥਾਂ ਤੇ, ਥਾਂ ਥਾਂ ਤੇ ਕੋਈ ਮੇਰੀ ਭੈਣ, ਕੋਈ ਮੇਰਾ ਬਜ਼ੁਰਗ, ਕੋਈ ਮੇਰਾ ਭਰਾ ਜਿਹੜਾ ਦੋ ਸੌ ਪੰਜ ਸੌ ਰੁਪਈਆ ਦਿਹਾੜੀ ਲੈ ਕੇ ਘਰ ਨੂੰ ਜਾ ਰਿਹਾ, ਉਹ ਵੀ ਸੇਫ ਨਹੀਂ ਹੈਗਾ। ਪਤਾ ਨਹੀਂ ਕਿਹੜੇ ਵੇਲੇ ਉਹਨੂੰ ਚਾਕੂ ਦਿਖਾ ਕੇ, ਪਿਸਤੌਲ ਦਿਖਾ ਕੇ ਕਿਹੜੀ ਜਗ੍ਹਾ ਤੇ ਉਹਨੂੰ ਲੁੱਟ ਲੈਣਾ। ਇਹ ਆਪਾਂ ਸਰਕਾਰ ਬਣਾਈ ਆ। ਜੇ ਗੱਲ ਕਰੀਏ ਗਰੀਬਾਂ ਦੇ ਚੁੱਲ੍ਹਿਆਂ ਦੀ, ਗਰੀਬਾਂ ਦੇ ਚੁੱਲ੍ਹੇ ਅੱਜ ਰੋਟੀ ਤੋਂ ਮੁਹਤਾਜ ਨੇ। ਗਰੀਬਾਂ ਦੇ ਚੁੱਲ੍ਹਿਆਂ ਦੇ ਵਿੱਚ ਅੱਜ ਜਿਹੜੀ ਅੱਗ ਆ ਉਹ ਵੀ ਨਹੀਂ ਬਲਦੀ, ਕਿਉਂਕਿ ਇਹ ਸਰਕਾਰ ਨੇ ਜਿਹੜੇ ਝੂਠੇ ਲਾਰੇ ਲਾ ਕੇ ਆਪਾਂ ਨੂੰ ਦਿੱਤੇ, ਚਾਹੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਏ ਦੀ ਗੱਲ ਕਰੀਏ, ਚਾਹੇ ਨੌਜਵਾਨਾਂ ਨੂੰ ਨੌਕਰੀ ਦੀ ਗੱਲ ਕਰੀਏ, ਚਾਹੇ ਪੰਜਾਬ ਵਿੱਚੋਂ ਚਿੱਟਾ ਖਤਮ ਕਰਨ ਦੀ ਗੱਲ ਕਰੀਏ, ਕੋਈ ਵੀ ਵਾਅਦੇ ਤੇ ਇਹ ਸਰਕਾਰ ਨਹੀਂ ਉਤਰੀ ਅੱਜ। ਪਰ ਇੱਕ ਗੱਲ ਤੁਹਾਨੂੰ ਕਹਿਣਾ ਕਿ ਇਹ ਸਰਕਾਰ ਆ ਜਿਹੜੀ ਭਗਵੰਤ ਮਾਨ ਦੀ, ਵੀਰੋ, ਇਹ ਤੋਂ ਲੋਕਾਂ ਨੇ ਇਹੋ ਜਿਹਾ ਮੁੱਖ ਮੋੜਿਆ ਕਿ ਪਿੰਡਾਂ ਦੇ ਵਿੱਚ ਨੋਟਿਸ ਲਾਉਂਦੇ ਲੋਕਾਂ ਨੇ ਕਿ ਸਾਡੇ ਪਿੰਡ ਦੇ ਵਿੱਚ ਕੋਈ ਝਾੜੂ ਵਾਲਾ ਮੂੰਹ ਚੱਕ ਕੇ ਨਾ ਆਇਓ, ਅਸੀਂ ਉਹਦੀ ਕਪੱਤ ਕਰਾਂਗੇ, ਛਿੱਤਰ ਮਾਰ ਕੇ ਤੋਰਾਂਗੇ ਉਹਨੂੰ। ਇਹੋ ਜਿਹੇ ਲੋਕ ਆ। ਤੇ ਅੱਜ ਜਿਹੜੀ ਆਪਾਂ ਲੈਂਡ ਪੂਲਿੰਗ ਨੀਤੀ ਤੋਂ ਆਪਾਂ ਕਾਮਯਾਬ ਹੋਇਆ, ਉਹਦੀ ਬਦੌਲਤ ਆਪਣੇ ਹਲਕੇ ਵਾਲਿਆਂ ਨੇ ਸੱਤਵਾਂ ਕਲਾਂ ਦੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਕਰਾਏ ਸੀ। ਅੱਜ ਉਹਨਾਂ ਦਾ ਭੋਗ ਸੀ। ਮੈਂ ਮਾਫੀ ਮੰਗਦਾ ਸਾਰਿਆਂ ਤੋਂ, ਕਿਉਂਕਿ ਆਪਣਾ ਪ੍ਰੋਗਰਾਮ ਸੀ, ਮੈਂ ਜਾ ਨਹੀਂ ਸਕਿਆ। ਉਹਨਾਂ ਨੇ ਮੈਨੂੰ ਵੀ ਬੁਲਾਇਆ ਸੀ, ਸਨਮਾਨ ਕਰਨਾ ਸੀ ਮੇਰਾ ਸਨਮਾਨ ਤੁਸੀਂ ਬੈਠੇ ਹੋ, ਉਹ ਪ੍ਰਮਾਤਮਾ ਆਪ ਜਾਣੀ ਜਾਣਾ। ਪਰ ਇੱਕ ਗੱਲ ਦੱਸਦਾ, ਇਹ ਜਿਹੜੇ ਝਾੜੂ ਵਾਲੇ ਆਪਣੇ ਪੰਜਾਬ ਨੂੰ ਲੁੱਟਣ ਆਏ ਆ, ਜਿਹੜੇ ਪੰਜਾਬ ਦੇ ਲੋਕ ਆ, ਇਹਨਾਂ ਦਾ ਜਿਹੜਾ ਮੁੜਕਾ ਵਾ, ਇਹਨਾਂ ਗਰੀਬਾਂ ਲੋਕਾਂ ਦਾ, ਚਾਹੇ ਉਹ ਕਿਸਾਨ ਆ ਚਾਹੇ ਮਜ਼ਦੂਰ ਆ, ਇਹਨਾਂ ਦਾ ਮੁੜਕਾ ਚੋ ਚੋ ਕੇ ਪਿੱਠ ਦੇ ਉੱਤੋਂ ਦੀ ਨਿਚਰਦਾ ਹੋਇਆ ਗਿੱਟਿਆਂ ਤੇ ਕਰਾ ਜਾਂਦਾ। ਜਿਹੜਾ ਸਾਡੇ ਲੋਕਾਂ ਦਾ ਚੂਸਿਆ ਹੋਇਆ ਖੂਨ ਆ, ਇਹ ਇਹਨਾਂ ਦੇ ਅੰਦਰ ਜਾ ਕੇ ਇਹਨਾਂ ਦੇ ਜਿਹੜਾ ਲੀਵਰ ਆ ਉਹਦੇ ਵਿੱਚ ਤਰੇੜਾਂ ਪਾ ਦੂ, ਇਹ ਹਜਮ ਨਹੀਂ ਹੋਣਾ ਲੋਕੋ, ਤੁਹਾਡੇ ਸਾਹਮਣੇ ਆਉਣ ਵਾਲਾ। ਜੇ ਇਹਨਾਂ ਲੋਕਾਂ ਨੂੰ ਜਿਹੜੇ ਬਾਨਵੇਂ ਤੁਸੀਂ ਬਣਾ ਕੇ ਭੇਜੇ ਸੀ, ਲੋਕਾਂ ਨੇ ਭਜਾ ਭਜਾ ਨਾ ਕੁੱਟਿਆ, ਨਾ ਇਹਨਾਂ ਨੂੰ ਭਜਾਇਆ, ਤਾਂ ਤੁਸੀਂ ਯਾਦ ਰੱਖੋਗੇ। ਜੇ ਆਪਾਂ ਜ਼ਿਆਦਾ ਗੱਲ ਨਾ ਕਰੀਏ, ਅੱਜ ਦੀ ਗੱਲ ਕਰਦੇ ਆ ਕਿ ਆਪਾਂ ਤਕਰੀਬਨ ਉਸ ਪੁਆਇੰਟ ਤੇ ਪਹੁੰਚੇ ਹੋਏ ਆ, ਜਿਹੜੇ ਆਪਣੇ ਲੀਡਰ ਆ ਉਹਨਾਂ ਦੀ ਵੀ ਗੱਲ ਆ, ਉਹਨਾਂ ਨੇ ਆਪਣੀ congress ਪਾਰਟੀ ਨੂੰ ਰਾਜਾ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਉਸ ਥਾਂ ਤੇ ਪਹੁੰਚਾਤਾ ਕਿ ਅੱਜ ਆਪਣੀ ਸਰਕਾਰ ਕੋਈ ਰੋਕ ਨਹੀਂ ਸਕਦਾ। ਪਰ ਇੱਕ ਗੱਲ ਆਪਾਂ ਨੂੰ ਬੜੀ ਸੁਚੇਤ ਰਹਿਣਾ ਚਾਹੀਦਾ ਕਿ ਜਿਹੜੀ ਆਪਾਂ ਆਉਣ ਵਾਲਾ ਟਾਈਮ ਆ, ਇਹ ਸਾਰਿਆਂ ਦੇ ਨਾਲ ਇਕਜੁੱਟ ਹੋ ਕੇ, ਸਾਰੇ ਭਾਈਚਾਰੇ ਇਕਜੁੱਟ ਹੋ ਕੇ, ਸਾਰੇ ਇੱਕ ਧਰਮ ਹੋ ਕੇ, ਇੱਕ ਲਾਈਨ ਦੇ ਵਿੱਚ ਹੋ ਕੇ ਆਪਾਂ ਜਿਹੜੀ congress ਪਾਰਟੀ ਆ ਇਹਨੂੰ ਆਪਾਂ ਘਰਾਂ ਦੇ ਵਿੱਚ, ਥਾਂ ਥਾਂ ਤੇ, ਆਪਣੇ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਇੱਕ ਘਰ ਤੋਂ ਦੂਜੇ ਘਰ ਇਹਨੂੰ ਚੁੱਲ੍ਹੇ ਤੱਕ ਲੈ ਕੇ ਜਾਣਾ, ਤਾਂ ਕਿ ਜਿਹੜੀ ਆਉਣ ਵਾਲਾ ਸਮਾਂ ਸਤਾਈ ਆ ਇਹਦੇ ਵਿੱਚ congress ਦੀ ਸਰਕਾਰ ਬਣਾ ਕੇ ਆਪਾਂ ਪੰਜਾਬ ਨੂੰ ਬਚਾ ਸਕੀਏ। ਨਹੀਂ ਤਾਂ ਜਿਹੜੇ ਆਪਾਂ ਗੱਲ ਕਰਦੇ ਆ, ਇੱਕ ਗੱਲ ਮੈਨੂੰ ਯਾਦ ਆ ਗਈ ਕਿ ਇਹ ਝਾੜੂ ਵਾਲੇ ਤੇ ਨਾਲ ਅਕਾਲੀ ਦਲ ਵਾਲੇ, ਜੇ ਸਰਕਾਰ ਦੇ ਵਿੱਚ ਚਿੱਟਾ ਲੈ ਕੇ ਆਇਆ ਕੋਈ ਤਾਂ ਅਕਾਲੀ ਦਲ ਲੈ ਕੇ ਆਇਆ। ਵੀਰੋ, ਜਿਹੜੇ ਆ ਮਹਿਲ ਮਨਾਰੇ ਆ, ਆ ਕੋਠੀਆਂ, ਇਹ ਕਿਸੇ ਨੇ ਨਹੀਂ ਦੇਖਣਾ। ਜੇ ਸਾਰਿਆਂ ਦੇ ਸਾਰੇ ਨਾਲੋਂ ਵੱਡੀ ਜੇ ਆਪਾਂ ਜਾਇਦਾਦ ਸਮਝਦੇ ਆ ਤਾਂ ਉਹ ਆਪਣੀ ਔਲਾਦ ਆ। ਜੇ ਆਪਣੀ ਔਲਾਦ ਨਾ ਨਾ ਬਚੀ, ਕਿਸੇ ਨੇ ਨਹੀਂ ਪੁੱਛਣਾ ਪੰਜਾਬ ਕੀ ਹੁੰਦਾ। ਤੇ ਜਿਹੜੀ ਝਾੜੂ ਵਾਲੇ ਆ, ਬੀਜੇਪੀ ਵਾਲੇ ਆ, ਇਹਨਾਂ ਨੇ ਆਪਣੇ ਪੰਜਾਬ ਦੀ ਹੋਂਦ ਨੂੰ ਖਤਮ ਕਰਨ ਲੱਗੇ ਹੋਏ ਆ। ਇਹ ਚਾਹੇ ਨਸ਼ੇ ਤੇ ਲਾ ਲਓ, ਚਾਹੇ ਕਾਰੋਬਾਰੀ ਤੇ ਲਾ ਲਓ, ਆਪਣੇ ਗੈਂਗਸਟਰ, ਚਿੱਟਾ, ਲੁੱਟਮਾਰ ਸਾਰੀ ਇਹਨਾਂ ਦੀ ਮਚਾਈ ਹੋਈ ਆ। ਨੌਜਵਾਨਾਂ ਨੂੰ ਇਹ ਗੁੰਮਰਾਹ ਕਰ ਰਹੇ ਆ ਤੇ ਪੁੱਠੇ ਪਾਸੇ ਲਾ ਰਹੇ ਆ। ਵੀਰੋ, ਇੱਕ ਗੱਲ ਫੇਰ ਦੁਬਾਰੇ ਕਹਿਣਾ, ਗੱਲ ਚੱਲੀ ਸੀ ਚਿੱਟੇ ਦੀ। ਹਰੇਕ ਚਾਹੇ ਕੋਈ ਗਰੀਬ ਆ, ਚਾਹੇ ਕੋਈ ਅਮੀਰ ਆ, ਜਿਹੜੀ ਉਹਦੀ ਔਲਾਦ ਆ, ਸਾਰਿਆਂ ਨਾਲੋਂ ਵੱਡੀ ਉਹਦੀ ਔਲਾਦ ਹੀ ਜਾਇਦਾਦ ਆ। ਇੱਕ ਪਿੰਡ ਦੇ ਵਿੱਚ ਚਲੇ ਗਏ, ਪਿੰਡ 'ਚ ਜਾ ਕੇ ਹੁਣ ਵੀ ਤੁਹਾਨੂੰ ਪਤਾ ਕਿ ਪਿੰਡਾਂ ਦੇ ਵਿੱਚ ਇਹਨਾਂ ਨੇ ਇੱਕ ਨਵਾਂ ਡਰਾਮਾ ਕੀਤਾ। ਹੁਣ ਇਹ ਘਾਹ ਖਾਣ ਲੱਗਿਆ ਬੱਕਰੀ ਵਾਂਗੂ। ਆ ਜਿਹੜੀਆਂ ਨਵੀਆਂ ਨਵੀਆਂ ਗਰਾਊਂਡਾਂ ਬਣਾ ਕੇ ਚਲੇ ਗਏ, ਸਾਡੀ ਬਦਕਿਸਮਤੀ ਆ ਕਿ ਅਸੀਂ ਉਹ ਗਰਾਊਂਡਾਂ ਪਾਸ ਕੀਤੀਆਂ, ਸਾਡੀ ਸਰਕਾਰ ਨਹੀਂ ਬਣੀ ਤੇ ਇਹ ਲੋਕ ਉਹਨਾਂ ਦਾ ਉਦਘਾਟਨ ਕਰਦੇ ਤੁਰੇ ਫਿਰਦੇ ਆ। ਇਹ ਪਿੰਡਾਂ ਦੇ ਵਿੱਚ ਇਹਨਾਂ ਨੇ ਅੱਗੇ ਹਸਪਤਾਲ ਦਾ ਉਦਘਾਟਨ ਕੀਤਾ ਆ, ਸਾਡੇ ਬੱਸ ਅੱਡੇ ਦਾ ਉਦਘਾਟਨ ਕੀਤਾ ਜਿਹੜਾ ਅਸੀਂ ਪਾਸ ਕਰਾਇਆ ਉਦੋਂ। ਪਰ ਕਿਸੇ ਪਿੰਡ 'ਚ ਗਏ, ਜਾ ਕੇ ਕਹਿੰਦੇ ਅਸੀਂ ਤੁਹਾਡੇ ਪਿੰਡ ਦੇ ਵਿੱਚ ਗਰਾਊਂਡ ਲਈ ਗ੍ਰਾਂਟ ਲੈ ਕੇ ਆਏ ਆ, ਹੋਰ ਦੱਸੋ ਕੀ ਦੇ ਦਈਏ? ਤਾਂ ਇੱਕ ਬਜ਼ੁਰਗ ਬੜਾ ਭਾਵੁਕ ਹੋ ਕੇ ਮਰਿਆ ਖੜਾ ਹੋਇਆ, ਜਿਹਦੇ ਦੋ ਪੁੱਤ ਚਿੱਟੇ ਦੇ ਨਾਲ ਮਰੇ ਸੀ, ਹੱਥ ਜੋੜ ਕੇ ਕਹਿੰਦਾ ਕਿ ਸਾਡੇ ਪਿੰਡ ਤੁਸੀਂ ਬਹੁਤ ਤਰੱਕੀ ਕਰਤੀ, ਅਸੀਂ ਤੁਹਾਡੇ ਦੇਣਦਾਰ ਹਾਂ। ਸਾਡੇ ਪਿੰਡ ਤੁਸੀਂ ਬਹੁਤ ਪੈਸਾ ਦੇਤਾ, ਗਰਾਊਂਡਾਂ ਦੇਤੀਆਂ, ਪਰ ਅਫਸੋਸ ਜੇ ਸਾਡੇ ਪਿੰਡ ਇੱਕ ਅੱਧਾ ਕੋਈ ਹੋਰ ਸ਼ਮਸ਼ਾਨ ਘਾਟ ਬਣਾ ਦਿੰਦੇ ਤਾਂ ਕਿ ਜਿਹੜੀ ਸਾਡੀ ਆ ਜਿਹੜੀ ਸੜਕਾਂ ਤੇ ਨਸਲ ਅਸੀਂ ਇਹਨੂੰ ਜੜਾ ਸਕੀਏ। ਇਹੋ ਜਿਹੇ ਹਾਲਾਤ ਇਹਨਾਂ ਨੇ ਪੈਦਾ ਕਰਤੇ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਫੇਰ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ ਡਾਲਵੀ ਸਾਹਿਬ ਨੂੰ ਜੀ ਆਇਆਂ ਕਹਿਣਾ, ਤੇ ਜਿੰਨੇ ਵੀ ਮੇਰੇ ਇੱਥੇ ਪੰਚ, ਸਰਪੰਚ, ਨੰਬਰਦਾਰ, ਦਰਜਾ ਬਦਰਜਾ congress ਜਿਹੜੀ ਵੀ ਇੱਥੇ ਆਈ ਆ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मुल्लापुर, यहाँ पर इस हलके में जो पिछले हमारे congress पार्टी के जो कैंडिडेट रहे, जगतार सिंह जग्गा साहब, यहाँ पर हमारे सोनी गालिब जी, एक्स प्रेसिडेंट जिला congress, यहाँ पर जो ऑब्जर्वर की तरह जिनको पीसीसी की ओर से जिम्मेदारी दी गई है, वो हमारे बहुत ही युवा साथी मंजीत सिंह मान साहब, जिनको यहाँ पर कोऑर्डिनेटर की जिम्मेदारी देकर किस प्रकार से संगठन का काम हो रहा है क्या नहीं हो रहा है, इसकी जिम्मेदारी देकर यहाँ भेजा है, वो कोमल खन्ना जी, हरप्रीत सिंह जो हमारे ब्लॉक के प्रेसिडेंट है, हमारे नवदीप सिंह जी जो ब्लॉक प्रधान हमारे रूरल के हैं, जतिंदर पाल राणा जो प्रेसिडेंट म्युनिसिपल कमेटी, और हमारे पुरुषोत्तम लाल खलीफा जी बहुत ही सीनियर हमारे पार्टी के लॉयलिस्ट टकसाली हमारे पार्टी के नेता, और जिन्होंने मेरे पहले आपके बीच अपनी बात रखी, वो रिटायर्ड आईएएस ऑफिसर और पंजाब प्रदेश congress कमेटी के स्पोक्स पर्सन हमारे हरदीप किंगरा साहब, मंच पर उपस्थित एससी डिपार्टमेंट के जिले के प्रधान लखविंदर सिंह जी, यहाँ पर मंच पर विराजमान बाकी सभी हमारे, उनके नाम लिखे गए खन्ना जी, बाकी लोगों के नाम लिखे गए, ऊपर आए हैं ना, उनको सम्मान दो यार, सबको सम्मान देने की आवश्यकता है, ये हमारी कमियां हैं। मैं आपके बीच यहाँ पर उपस्थित हुआ हूं, मैं संगठन की बात करने आया हूं। आप सब लोग congress पार्टी के वर्कर साहिबान, मेरे भराओ, मेरे वीरों, मैं कह रहा था कि जिस हालात में आप congress पार्टी का काम कर रहे हो, वो आप सब लोगों को मैं धन्यवाद देता हूं। आज मैं आपके बीच पहली बार मेरे जीवन में जिस दिन से मेरे कंधे के ऊपर पंजाब प्रदेश congress कमेटी के ऑब्जर्वर के नाते, प्रभारी के नाते मुझे जिम्मेदारी मिलने के बाद मैं सभी हलकों में जा रहा था, कई हलकों में जा नहीं पाया था। जिला प्रधानों के साथ मेरी मीटिंग हो रही थी, हल्का कोऑर्डिनेटर के साथ मीटिंग हो रही थी, कंटेस्टेड कैंडिडेट्स के साथ मेरी मीटिंग हो रही थी, हम सभी मेंबर ऑफ पार्लियामेंट के साथ हमारी मीटिंग हो रही थी, जो हमारे एमएलए है उनके साथ मीटिंग हो रही थी, हमारे एससी, बीसी, ओबीसी डिपार्टमेंट जो है, सेवादल है, महिला congress है, एनएसयूआई है, यूथ congress है, ये सभी इसके प्रदेश के ओहदेदार और सभी के साथ मेरी मीटिंग हो रही थी। मैं मैं आपको बताना चाहता था कि जब ये बातें मैं चंडीगढ़ में बैठकर congress भवन में हम क्या स्थिति है उनके माध्यम से जब बात हो रही थी तो मुझे किसी और ने कहा आप सब लोगों को मिलते हो, लेकिन जो सही मायने में आपने ब्लॉक में अपने हलके में जो लीडर बनाने का काम करते हैं, जो congress पार्टी के साथ मजबूती से खड़े हैं, उन लोगों की भी बात आपने सुननी चाहिए। मैंने निर्णय लिया कि ना बोल के मैं चंडीगढ़ में पीसीसी के ऑफिस में बैठकर मैं मीटिंग करूंगा। मैंने कहा कि मैं एक सौ सत्रह हलके जो है उस हलकों के जो हमारे वर्कर साहबान हैं उनसे पर्सनली जाकर रूबरू हूं, उनकी बात को सुनूं, कौन हमारे सही मायने में हमारे congress पार्टी के वर्कर साहबान है, ओहदेदार है, जो आगे आना चाहते हैं, जो पार्टी की सही लाइन पे काम करना चाहते हैं, जो पार्टी को मजबूत करना चाहते हैं, जो पार्टी के विचारधारा के साथ टकसाली बनकर खड़े हैं, उनके ऊपर कितनी भी धक्केबाजी क्यों न हो, वो पार्टी कभी छोड़ते नहीं। ऐसे लोगों को जाकर मैं खुद ही आपके बीच जाऊं, ये मैंने निर्णय लिया और मैं आपके बीच यहां पर आपके साथ मिल रहा हूं। आज मैं बड़ी खुशी की बात है कि आप लोग इतनी संख्या में यहां पर उपस्थित हुए हो। congress पार्टी के पास कुछ नहीं है, ना congress पार्टी की सरकार है। congress के पास देने के लिए हमारे ओहदेदारों के साथ वर्कर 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 साहबान के पास लिए हमारे पास कुछ नहीं है। हमारे पास है तो विचार है, और विचारधारा के साथ आप लोग टिके हो। मैं इसीलिए आप लोगों को पहली बार ही मैंने बता दिया कि मैं धन्यवाद करता हूं। बात रही कि क्यों हम congress में हैं, मेरे पहले हमारे किंगरा साहब ने आपको सामने रखा कि क्यों congress में हम लोग हैं, कि यह पार्टी क्या है। ये पार्टी मैं आपको बताना चाहता हूं कि जिस दिन इसकी स्थापना हुई थी, क्या उस वक्त कोई ये कह सकता था कि कोई मैं सीएम बनूंगा, कोई पीएम बनूंगा, कोई वजीर बनूंगा, एमएलए बनूंगा, एमपी बनूंगा? इसके लिए ये पार्टी बनी थी क्या? मुझे बताओ, किस लिए पार्टी बनी थी? ये पार्टी किस लिए बनी थी? या आप बोल रहे हो आप टकसाली हो, ये ये लोगों को मैं पूछ रहा हूं, ये पार्टी किस लिए बनी थी? आपकी आवाज आनी चाहिए थी कि उस वक्त के हमारे congress पार्टी के जो भी वर्कर साहबान उस वक्त के नेता थे, उनको तो अंग्रेजों की गोलियों की मार खानी पड़ती थी, पुलिसों के लाठी काठी खानी पड़ती थी। उनको ये कभी पता नहीं था कि ये congress पार्टी की सरकार बनेगी, सरकार बनने के लिए फिर पीएम बनेंगे, वजीर बनेंगे, एमएलए बनेंगे, ये कहीं उनको पता नहीं था। उनको तो रोजाना जब वो झंडे लेकर निकलते थे बाहर कि देश को आजादी देने के लिए, स्वतंत्रता प्राप्त करने के लिए वो पार्टी की स्थापना बनी हुई थी। आगे आगे चलते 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 आज लोग हम देख रहे हैं, मैं बड़ा, तू बड़ा, तू छोटा, मैं बड़ा, मेरे खिलाफ ये कोई बात कर रहा है। ये पार्टी कभी congress पार्टी नहीं थी, ये congress पार्टी थी इस देश का सबसे डिसिप्लिन संगठन। ये संगठन वो था, शिस्त प्रिय संगठन था, और वो संगठन सिर्फ विचारधारा से बना था। हजारों सालों से हमारे ऊपर कोई लोग मनुवादी व्यवस्था से, मनुवादी विचारों से एक लोग हमारा विरोध करते आ रहे थे। कई लोग देश के आजादी के मूवमेंट को विरोध कर रहे थे, और हमारे नेता थे जो देश को आजादी दिलाने के लिए अंग्रेजों के साथ मिलकर लड़ाई, अंग्रेजों के खिलाफ लड़ाई लड़ रहे थे। मैं आपको आज पूछना चाहता हूं कि जो उस वक्त भी हमें विरोध करते थे, आज वही देश की बागडोर उनके हाथ में है। हमें आजादी प्राप्त हुई, आजादी प्राप्त होने के बाद, आजादी मिलने के बाद देश को चलाने के लिए एक संविधान की आवश्यकता होती थी। देश के साथ कोई भी देश जब आजाद फॉर्मेशन होता है, कोई भी अगर इंस्टीट्यूट अगर फॉर्मेशन करते हो, कोई भी फर्म अगर होते हैं, तो उसकी अपनी एक कॉन्स्टिट्यूशन होती है, संविधान होता है। वो संविधान बनाने के लिए महात्मा गांधी जी, पंडित जवाहरलाल नेहरू, सरदार वल्लभ भाई पटेल, ये सभी हमारे congress पार्टी के नेता।
उस वक्त के उन्होंने सोच बूझकर हमने संविधान सभा में डॉक्टर बाबा साहब आम्बेडकर जी के कंधे के ऊपर।
jagraon Vidhan Sabha ਹਲਕਾ jagraon ਦੇ ਇੰਚਾਰਜ ਮੇਰੇ ਵੱਡੇ ਵੀਰ ਜਗਤਾਰ ਜੱਗਾ ਜੀ, ਸੋਨੀ ਗਾਲਬ ਜੀ, ਪੁਰਸ਼ੋਤਮ ਖਲੀਫਾ ਸਾਹਿਬ, ਨਗਰ ਕੌਂਸਲ ਤੋਂ ਪ੍ਰਧਾਨ ਸਾਹਿਬ ਅਤੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, congress ਦੀ ਰੀੜ੍ਹ ਦੀ ਹੱਡੀ ਜਾਣੇ ਜਾਂਦੇ ਵਰਕਰ ਸਾਹਿਬਾਨ ਅਤੇ ਹੋਰ ਵੀ ਜਿੰਨੇ ਵੀ congress ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਆਏ ਨੇ ਅਤੇ ਪ੍ਰੈਸ ਤੋਂ ਮੇਰੇ ਵੀਰ ਪਹੁੰਚੇ ਨੇ, ਸਾਰਿਆਂ ਨੂੰ ਹੀ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਮੀਟਿੰਗ ਜਿਸ ਦੇ ਵਿੱਚ ਆਪਾਂ ਆਪਣੇ ਪੰਜਾਬ ਦੇ ਸਹਿ ਇੰਚਾਰਜ ਡਲਵੀ ਸਾਹਿਬ ਨੂੰ ਸੁਣਨਾ ਹੈ। ਮੈਂ ਡਲਵੀ ਸਾਹਿਬ ਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ, ਡਲਵੀ ਸਾਹਿਬ, ਪੰਜਾਬ ਪੰਜਾਬ ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਜਿਨ੍ਹਾਂ ਨੇ ਸ਼੍ਰੀ ਰਾਹੁਲ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਪੰਜਾਬ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ, ਸਾਰੇ ਹੀ ਪੰਜਾਬ ਦੇ ਵਿੱਚ congress ਨੂੰ ਸੰਗਠਿਤ ਕੀਤਾ। ਸਾਡੇ ਲੁਧਿਆਣਾ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਸਰਦਾਰ ਮੇਜਰ ਸਿੰਘ ਜੀ ਮੁੱਲਾਂਪੁਰ, ਉਹ ਵੀ ਆਪਣੀ ਜਿਹੜੀ ਡਿਊਟੀ ਆ ਉਹਨੂੰ ਬੜੀ ਤਨਦੇਹੀ ਦੇ ਨਾਲ ਨਿਭਾ ਰਹੇ ਨੇ। ਇਕੱਲੇ ਇਕੱਲੇ ਹਲਕੇ ਦੇ ਵਿੱਚ ਜਾ ਕੇ ਇਹਨਾਂ ਨੇ ਜੋ ਵੀ congress ਪਾਰਟੀ ਦੀਆਂ ਨੀਤੀਆਂ ਅਤੇ ਜੋ ਵੀ ਉਹਨਾਂ ਦੇ ਹੁਕਮ ਨੇ ਉਹਨਾਂ ਨੂੰ ਹਰੇਕ ਹਲਕੇ ਦੇ ਵਿੱਚ ਇੰਪਲੀਮੈਂਟ ਕਰਾ ਰਹੇ ਨੇ। ਮੈਂ ਇੱਕ ਮਿੰਟ ਵਾਸਤੇ ਸਾਡੇ ਐਸਸੀ ਡਿਪਾਰਟਮੈਂਟ ਦੀ ਗੱਲ ਕਰ ਲਵਾਂ। ਡਲਵੀ ਸਾਹਿਬ, ਤਕਰੀਬਨ ਇੱਕ ਸਾਲ ਪਹਿਲਾਂ ਅਸੀਂ ਤੁਹਾਨੂੰ ਮਿਲੇ ਸੀ। ਮੈਨੂੰ ਇੰਝ ਲੱਗਦਾ ਵੀ ਜਿਵੇਂ ਐਸਸੀ ਡਿਪਾਰਟਮੈਂਟ ਦੇ ਅਹੁਦੇ ਲੈ ਕੇ ਅਸੀਂ congress ਪਾਰਟੀ ਦਾ ਜਿਹੜਾ ਸਮਾਂ ਖਰਾਬ ਕਰ ਰਹੇ ਹਾਂ, ਕਿਉਂਕਿ ਜਿਹੜਾ ਸਾਡਾ ਐਸਸੀ ਡਿਪਾਰਟਮੈਂਟ ਆ ਉਹ ਕਿਤੇ ਨਾ ਕਿਤੇ ਧੜੇਬੰਦੀ ਦੀ ਜਿਹੜਾ ਭੇਟ ਚੜ੍ਹ ਰਿਹਾ ਹੈ, ਕਿਉਂਕਿ ਸਾਡੇ ਐਸਸੀ ਡਿਪਾਰਟਮੈਂਟ ਦੇ ਪੰਜਾਬ ਦੇ ਪ੍ਰਧਾਨ ਚੇਅਰਮੈਨ ਸਰਦਾਰ ਕੁਲਦੀਪ ਸਿੰਘ ਜੀ ਵੈਦ ਅਤੇ ਜਿਹੜਾ ਪੁਰਾਣਾ ਧੜਾ ਜਿਹੜੇ ਐਸਸੀ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਨੇ, ਕਿਤੇ ਨਾ ਕਿਤੇ ਇਹਨਾਂ ਦੀ ਜਿਹੜੀ ਆਪਸ ਦੇ ਵਿੱਚ ਬੇਸਮਝੀ ਆ, ਉਹ ਸਾਡੇ ਐਸਸੀ ਡਿਪਾਰਟਮੈਂਟ ਨੂੰ ਪਿੱਛੇ ਧੱਕ ਰਿਹਾ ਵਾ, ਕਿਉਂਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿੰਨਾ ਚਾਹੀਦਾ ਸੀ ਸਾਨੂੰ ਉਹ ਕਾਰਗੁਜ਼ਾਰੀ ਨਹੀਂ ਦਿਖਾਈ ਦੇ ਰਹੀ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਤੁਸੀਂ ਤੁਹਾਨੂੰ ਤੁਹਾਡੇ ਧਿਆਨ ਦੇ ਵਿੱਚ ਵੀ ਇਹ ਗੱਲਾਂ ਨੇ ਵੀ ਇਸ ਨੂੰ ਠੀਕ ਕਰਕੇ ਆਪਾਂ, ਕਿਉਂਕਿ ਜਿਹੜੀ ਦੋ ਹਜ਼ਾਰ ਸਤਾਈ ਦੀ ਚੋਣ ਆ ਉਹ ਬੜੀ ਨੇੜੇ ਆ ਰਹੀ ਆ, ਆਪਣੇ ਕੋਲੇ ਸਮਾਂ ਬਹੁਤ ਘੱਟ ਆ। ਆਪਾਂ ਜਿਹੜੀਆਂ ਇਹ ਗੱਲਾਂ ਵਿੱਚ ਊਣਤਾਈਆਂ ਦਾ ਉਹਨਾਂ ਨੂੰ ਪੂਰਾ ਕਰਕੇ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ congress ਦੀ ਸਰਕਾਰ ਬਣਾਈਏ। ਮੈਂ ਇੰਨਾ ਕਹਿੰਦਾ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਕਹਿੰਦੇ ਨੇ ਦੋ ਹਜ਼ਾਰ ਸਤਾਈ ਦੇ ਵਿੱਚ congress ਦੀ ਸਰਕਾਰ ਬਣਨ ਜਾ ਰਹੀ ਹੈ। ਮੈਂ ਵੀ ਕਹਿੰਦਾ, ਯਕੀਨ ਵੀ ਹੈ ਸਾਨੂੰ, ਪੂਰਾ ਕੌਨਫੀਡੈਂਸ ਵੀ ਹੈ, ਪਰ ਉਹ ਸਰਕਾਰ ਤਾਂ ਬਣਨੀ ਹੈ ਜੇ ਤੁਸੀਂ ਬਣਾਓਗੇ ਤਾਂ। ਉਹ ਸਰਕਾਰ ਕਹਿਣ ਨਾਲ ਨਹੀਂ ਬਣਨੀ, ਤੁਹਾਡੇ ਬਣਾਉਣ ਨਾਲ ਬਣਨੀ ਹੈ। ਔਰ ਦੁੱਧ ਕਹਿੰਦੇ ਤਾਂ ਮਿੱਠਾ ਜਿਹਦੇ ਵਿੱਚ ਖੰਡ ਪਾਈ ਹੈ। ਦੁੱਧ ਮਿੱਠਾ ਹੁੰਦਾ ਹੈ ਥੋੜਾ ਬਹੁਤ, ਪਰ ਖੰਡ ਪਾਉਣੀ ਜ਼ਰੂਰੀ ਹੈ ਉਹਨੂੰ ਹੋਰ ਮਿੱਠਾ ਕਰਨ ਵਾਸਤੇ। ਇਸ ਕਰਕੇ ਸਾਨੂੰ ਇਹ ਸਰਕਾਰ ਬਣਾਉਣ ਵਾਸਤੇ ਮਿਹਨਤ ਕਰਨ ਦੀ ਲੋੜ ਹੈ।
ਆਪਾਂ ਤੀਹ ਹਜ਼ਾਰ ਦੇ ਜਿੱਤੇ ਆ, ਤੇ ਇਸ ਕਰਕੇ ਆਪਾਂ ਸਾਰੇ ਜਣੇ ਇਕੱਠੇ ਰਹੀਏ ਤਾਂ ਕੋਈ ਮਾਂ ਦਾ ਲਾਲ ਆਪਾਂ ਨੂੰ ਹਰਾ ਨਹੀਂ ਸਕਦਾ, ਕੋਈ ਪਾਰਟੀ ਨਹੀਂ ਆਪਾਂ ਨੂੰ ਹਰਾ ਸਕਦੀ। ਮੇਰੇ ਭਰਾ ਬੈਠੇ ਆ ਦੋ ਤਿੰਨ, ਇੱਕ ਹੁਣ ਆਇਆ ਲੇਟ, ਇਹਨੂੰ ਪੁੱਛ ਲਓ, ਹਰ ਵਾਰੀ ਫੋਨ ਕਰਦਾ ਵੀ ਵੀਰ ਜੋ ਮਰਜ਼ੀ ਹੋਵੇ ਆਉਣਾ, ਠੀਕ ਹੈ ਨਾ? ਸਾਰੇ ਜਣੇ ਆਪਾਂ ਇਕੱਠੇ ਆ, ਜੋ ਵੀ।